ਬਈ ਆਂਡਾ ਮਹਿੰਗਾ ਹੈ।
ਹਾਂ।
ਮੈਨੂੰ ਕਮੈਂਟ ਵੀ ਬਹੁਤ ਹੁੰਦੇ ਸੀ ਜਾਂ ਉੱਦਾਂ ਵੀ ਆ ਕੇ ਕਹਿ ਦਿੰਦੇ ਬਈ ਆਂਡਾ ਮਹਿੰਗਾ ਹੈ, ਇਹ ਤਾਂ 7-8 ਰੁਪਈਆ ਦਾ ਹੋਣਾ ਚਾਹੀਦਾ।
ਠੀਕ ਹੈ।
ਉਹਨਾਂ ਵੀਰਾਂ ਨੂੰ ਮੈਸੇਜ ਕਰਨਾ ਚਾਹੁੰਦਾ ਵੀ ਹੁਣ ਮੌਕਾ ਵੀਰੇ, ਬੱਚੇ ਲੈ ਜਾਓ ਮੈਥੋਂ, ਰੱਖ ਲਓ ਤੇ ਮੈਨੂੰ 7-8 ਰੁਪਈਆਂ ਦਾ ਆਂਡਾ ਜਦੋਂ ਮਰਜ਼ੀ ਦੇ ਜਾਇਆ ਕਰੋ।
ਹਾਂ, ਰੱਖ ਲਓ। ਸਹੀ ਹੈ, ਪਤਾ ਲੱਗ ਜਾਂਦਾ ਵੀ।
ਹਾਂ,
ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਹਾਂ ਬਾਈ ਕੁਲਦੀਪ ਸਿੰਘ ਟਿਵਾਣਾ ਕੋਲ ਪਿੰਡ ਚਨਾਰਥਲ, ਤੇ ਬਾਈ ਦਾ ਹੈਗਾ ਦੇਸੀ ਪੋਲਟਰੀ ਦਾ ਕੰਮ, ਦੇਸੀ ਮੁਰਗੀਆਂ ਪਾਲਦਾ ਬਾਈ, ਤੇ ਬਾਈ ਨਾਲ ਕਰਵਾਉਣੇ ਆ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਬਹੁਤ ਵਧੀਆ। ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਤੁਹਾਡੀ ਟੀਮ ਦਾ।
ਧੰਨਵਾਦ ਬਾਈ ਜੀ। ਤੇ ਬਾਈ ਨੇ ਬਣਾਇਆ ਨਵਾਂ ਫਾਰਮ ਤੇ ਬਾਈ ਨੂੰ ਦਿਓ ਵਧਾਈਆਂ।
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ।
ਵਧਾਈਆਂ ਬਾਈ ਜੀ ਤੁਹਾਨੂੰ। ਤੇ ਕਿੰਨਾ ਖਰਚਾ ਆ ਗਿਆ ਬਾਈ ਆਪਣਾ ਇਹ ਫਾਰਮ ਬਣਾਉਣ ਤੇ?
ਇਹ ਆਪਣਾ ਫਾਰਮ ਵੀਰੇ ਬਣਾਉਣ ਤੇ ਤਕਰੀਬਨ 2 ਲੱਖ ਰੁਪਈਆ ਆ ਗਿਆ ਸਾਰਾ ਵੀਰੇ।
ਠੀਕ ਆ।
ਹਾਂ,
ਤੇ ਮੁਰਗੀ ਕਿਹੜੀ ਬਰੀਡ ਰੱਖੀ ਤੁਸੀਂ, ਨਸਲ ਕਿਹੜੀ ਰੱਖੀ ਹੋਈ ਬਾਈ ਆਪਾਂ?
ਬਰੀਡ ਆਪਣੇ ਕੋਲੇ RIR ਤੇ ਬਲੈਕ ਐਸਲੋ ਦੋ ਕਿਸਮਾਂ ਵੀਰੇ ਮੇਨ ਕੰਮ ਕਰਦੇ ਆ। ਦੋਨੇ ਕਿਸਮਾਂ ਦੇ ਆਪਾਂ ਬੱਚਾ ਰੱਖਦੇ ਆ, ਦੋਨੇ ਕਿਸਮਾਂ ਦੇ ਬੱਚਾ ਦਿੰਦੇ ਆ ਆਪਾਂ ਵੇਚ।
ਠੀਕ ਆ।
ਹਾਂ,
ਤੇ ਕਿੰਨੇ ਟਾਈਮ ਦਾ ਬੱਚਾ ਤੁਸੀਂ ਇਹ ਪਾਇਆ ਹੋਇਆ ਬਾਈ ਇਹਦੇ ਵਿੱਚ?
ਇਹ ਬੱਚਾ ਵੀਰੇ ਇੱਕ ਦਿਨ ਦਾ ਪਾਇਆ ਸੀਗਾ, ਹੁਣ ਇਹ 17-18 ਦਿਨਾਂ ਦਾ ਹੋ ਗਿਆ ਬੱਚਾ ਇਹ।
ਠੀਕ ਆ।
ਹਾਂ, ਇਹ ਹੁਣ ਟੋਟਲ 1000 ਬੱਚਾ ਇਹ।
ਹੂੰ।
ਇਹਦੇ ਵਿੱਚ 500 ਬਲੈਕ ਐਸਟਰਲੋਪ ਆ ਤੇ 500 ਹੀ RIR ਹੈ, ਦੋਨੇ ਬਰੀਡਾਂ ਮਿਕਸ ਆ।
ਠੀਕ ਆ।
ਪਿਛਲੀ ਵਾਰੀ ਆਪਾਂ ਪਾਇਆ ਸੀ ਵੀਰੇ ਇਕੱਲਾ RIR, ਐਤਕੀ ਬਲੈਕ ਐਸਟਰਲੋਪ ਇਸ ਕਰਕੇ ਪਾਇਆ ਆਪਾਂ ਵੀ ਜਦੋਂ ਵੱਡੇ ਹੋ ਗਏ ਨਾ ਦੋ ਪੋਰਸ਼ਨ 'ਚ ਕਰ ਦਿਆਂਗੇ, ਇੱਕ ਸਾਈਡ ਬਲੈਕ ਐਸਟਰਲੋਪ, ਇੱਕ ਸਾਈਡ RIR।
ਹੂੰ। ਠੀਕ ਆ।
ਇਹ 'ਚੋਂ ਆਪਾਂ ਇਹ ਦੇਖਣਾ ਵੀ ਕਿਹੜੀ ਬਰੀਡ ਜ਼ਿਆਦਾ ਆਂਡੇ ਦਿੰਦੀ ਹੈ, ਫਿਰ ਆਪਾਂ ਗਾਹਾਂ ਨੂੰ ਉਸੇ 'ਤੇ ਕੰਮ ਕਰਾਂਗੇ।
ਠੀਕ ਆ, ਠੀਕ ਆ।
ਹਾਂ
ਤੇ ਇਹਦੇ ਵਿੱਚ ਤੁਸੀਂ ਆਪਣਾ ਸੇਲ ਪਰਚੇਜ ਦਾ ਵੀ ਕਰਦੇ ਬਾਈ?
ਹਾਂ ਹਾਂ ਬਈ, ਬੱਚਾ ਆਪਾਂ ਦਿੰਦੇ ਹਾਂ, ਬੱਚੇ ਦੀ ਆਪਣੇ ਕੋਲ ਬੁਕਿੰਗ ਹੁੰਦੀ ਹੈ।
ਹੂੰ।
ਜੇ ਕਿਸੇ ਵੀਰ ਨੇ ਲੈਣਾ ਉਹ ਬੁੱਕ ਕਰਾ ਸਕਦਾ। ਆਪਣੇ ਕੋਲ RIR black ਐਸਟਰਲੋਪ ਦੋਨੇ ਕਿਸਮਾਂ ਦੇ ਬੱਚੇ ਹੁੰਦੇ ਆ ਤੇ ਬੱਚੇ ਦੀ ਕੁਆਲਿਟੀ ਦੀ, ਬਰੀਡ ਦੀ ਗਾਰੰਟੀ ਹੋਊਗੀ, ਪਿਓਰ ਹੋਊਗਾ, ਵੈਕਸੀਨੇਸ਼ਨ ਹੋਈ ਹੋਊ ਬਈ।
ਤੇ ਵੈਕਸੀਨੇਸ਼ਨ ਕਰਵਾਈ ਹੁੰਦੀ? ਠੀਕ ਆ।
ਹਾਂ,
ਜਿਹੜਾ ਇਹ ਤੁਸੀਂ ਆਪਣਾ ਰੱਖਿਆ ਹੋਇਆ, ਇਹਦੀ ਵੈਕਸੀਨੇਸ਼ਨ ਪੂਰੀ ਕੰਪਲੀਟ ਕਰਵਾਉਣੇ ਆ।
ਇਹਦੀ ਹੋਈ ਹੋਈ ਹੈ ਵੀਰੇ। ਹਾਂ ਹਾਂ ਹਾਂ,
ਤੇ ਕਿੰਨੀ ਕੁ ਇਹਦੀ ਜਿਹੜੀ ਹੈਗੀ ਬਿਮਾਰੀ ਦੀ ਦਰ ਹੈਗੀ ਬਈ, ਮੋਰਟੈਲਿਟੀ ਜਾਂ ਕੋਈ ਉਹ ਜਿਹਾ ਕੁਛ?
ਮੋਰਟੈਲਿਟੀ ਇਹਦੇ 'ਚ ਵੀਰੇ ਐਵੇਂ ਗੱਪ ਮਾਰਨ ਦਾ ਕੋਈ ਫਾਇਦਾ ਨਹੀਂ ਹੈ ਨਾ, ਲੋਕਾਂ ਨੂੰ ਵੀ ਮਗਰ ਲਾਉਣ ਦਾ।
ਹਾਂਜੀ, ਹਾਂ, ਬਿਲਕੁਲ।
ਮੋਰਟੈਲਿਟੀ ਜੇ ਆਪਣੀ ਇਹਦੀ ਗੌਰ ਨਹੀਂ, ਜੇ ਇੱਕ ਮਿੰਟ ਵੀ ਇਹਦੇ 'ਚੋਂ ਪਾਸੇ ਹੁੰਦੇ ਤਾਂ ਮੋਰਟੈਲਿਟੀ ਬਹੁਤ ਹੈ ਵੀਰੇ।
ਹੂੰ।
100% ਮੋਰਟੈਲਿਟੀ ਮੰਨ ਕੇ ਚੱਲੋ ਵੀ ਜੇ ਆਪਣੀ ਅੱਧਾ ਘੰਟਾ ਵੀ ਆਸੇ ਪਾਸੇ ਹੋਵੇ, ਇਹਦੇ 'ਚੋਂ ਆਪਣੀ ਅੱਖ ਨਿਕਲ ਗਈ ਤਾਂ ਨਹੀਂ ਪਤਾ ਸਾਰੇ ਦੇ ਸਾਰੇ ਮਰ ਜਾਣ।
ਵੀ ਜਾਣੀ ਕਹਿਣ ਦਾ ਭਾਵ ਵੀ 24 ਘੰਟੇ ਧਿਆਨ ਰੱਖਣਾ ਹੀ ਪੈਂਦਾ।
ਹਾਂ, 24 ਘੰਟੇ, ਇੱਕ ਮਹੀਨਾ ਦਾ ਫੁੱਲ ਧਿਆਨ ਰੱਖਣਾ ਪੈਂਦਾ ਵੀਰੇ ਇਹਨਾਂ ਦਾ।
ਠੀਕ ਆ।
ਹਾਂ,
ਤੇ ਇਹਦਾ ਮੰਨ ਕੇ ਚੱਲੋ ਵੀ ਖਾਦ ਖੁਰਾਕ ਦਾ ਜਿਹੜਾ ਹੈਗਾ ਵੀ ਉਹ ਵੀ ਕੀ ਹੈਗਾ ਸਿਸਟਮ ਇਹਦਾ?
ਖਾਦ ਖੁਰਾਕ ਇਹਦੀ ਫੀਡ ਆਉਂਦੀ ਹੈ ਵੀਰੇ, ਜਿਵੇਂ ਹੁਣ ਇੱਕ ਮਹੀਨੇ 0 ਦਿਨ ਤੋਂ ਲੈ ਕੇ ਇੱਕ ਮਹੀਨੇ ਤੱਕ ਕ੍ਰਮ 'ਚ ਇੱਕ ਫੀਡ ਆਉਂਦੀ ਹੈ।
ਹੂੰ।
ਇੱਕ ਮਹੀਨੇ ਜਦੋਂ ਪਲੱਸ ਹੋ ਗਿਆ ਇਹ, ਉਦੋਂ ਬਾਅਦ ਗਰੋਵਰ ਫੀਡ ਚੱਲ ਪਊ।
ਠੀਕ ਆ।
ਉਹ ਫਿਰ ਉਦੋਂ ਤੱਕ ਚੱਲੂ ਗਰੋਵਰ ਫੀਡ ਜਦੋਂ ਤੱਕ ਇਹ ਆਂਡੇ ਦੇਣ ਦੇ ਯੋਗ ਨਹੀਂ ਹੋ ਜਾਂਦਾ ਬੱਚਾ।
ਹੂੰ।
ਜਦੋਂ ਆਂਡੇ ਦੇਣ ਦੇ ਯੋਗ ਹੋ ਗਿਆ ਫਿਰ ਪ੍ਰੀ ਲੇਅਰ ਆਉਂਦੀ ਹੈ, ਉਸ ਤੋਂ ਬਾਅਦ ਲੇਅਰ ਫੇਸ 1 ਫੇਸ 2 ਇੱਦਾਂ ਫੀਡਾਂ ਆਉਂਦੀਆਂ ਇਹਦੀਆਂ।
ਠੀਕ ਹੈ। ਇੱਕ ਫੀਡ ਦਾ ਤਾਂ ਹੋ ਗਿਆ ਬਾਈ, ਇੱਕ ਜਿਹੜਾ ਪਾਣੀ ਤੁਸੀਂ ਰੱਖਿਆ ਹੋਇਆ ਫੀਡਰਾਂ ਦੇ ਵਿੱਚ ਆਹ ਹਨਾ, ਇਹ ਪਾਣੀ ਲਾਲ ਜਿਹੇ ਰੰਗ ਦਾ, ਇਹਦੇ ਵਿੱਚ ਕੀ ਮਿਲਾਇਆ ਹੋਇਆ ਤੁਸੀਂ?
ਹਾਂ ਹਾਂ, ਇਹਦੇ 'ਚ ਵੀਰੇ ਇਹਨਾਂ ਦੇ ਨਾ ਇੱਕ ਪ੍ਰੋਬਲਮ ਆਉਂਦੀ ਹੁੰਦੀ ਹੈ ਬੱਚਿਆਂ ਨੂੰ, ਇਹ ਨੈਫਰੋਕੇਅਰ ਦਵਾਈ ਆ।
ਹਾਂਜੀ। ਹੂੰ।
ਇੱਕ ਨਾ ਜ਼ਿਆਦਾ ਜਦੋਂ ਬੱਚੇ ਜ਼ਿਆਦਾ ਫੀਡ ਖਾਣ ਲੱਗੇ, ਬੱਚਾ ਹੋਵੇ ਛੋਟਾ, ਉਹਦਾ ਬੱਚਾ ਕਮਜ਼ੋਰ ਹੋਵੇ, ਉਹਦਾ ਉਹਨਾਂ ਅੰਦਰੋਂ ਸਿਸਟਮ ਬਣਿਆ ਨਹੀਂ ਹੁੰਦਾ।
ਠੀਕ ਆ।
ਫੀਡ ਜਿਹੜੀ ਇਹ ਕ੍ਰਮਚਿੱਕ ਹੁੰਦੀ ਹੈ ਜ਼ਿਆਦਾ ਸਟਰੋਂਗ ਜ਼ਿਆਦਾ ਹੁੰਦੀ ਹੈ।
ਹਾਂ।
ਪਹਿਲੀ ਗੱਲ ਤਾਂ ਮੇਰੀ ਇਹੀ ਸਲਾਹ ਹਰੇਕ ਵੀਰ ਨੂੰ, ਜਦੋਂ ਵੀ ਨਵਾਂ ਬੱਚਾ ਹੁੰਦਾ ਉਹਨੂੰ 3-4 ਦਿਨ ਕੱਲੀ ਮੱਕੀ ਤੇ ਰੱਖਿਆ ਜਾਵੇ, ਮੱਕੀ ਬਰੀਕ ਵਿਛਾ ਲਿਓ ਤੁਸੀਂ, ਉਹਦੇ ਤੇ ਰੱਖੋ, ਇੰਨੇ 'ਚ ਉਹਦਾ ਅੰਦਰ ਚੱਲ ਪੈਂਦਾ।
ਠੀਕ ਹੈ। ਹੂੰ।
ਇਹਦੇ ਨਾਲ ਇਹ ਹੁੰਦਾ ਵੀ ਜਿਹੜੇ ਇਹਨਾਂ ਦੇ ਜਦੋਂ ਅੰਦਰ ਜ਼ਿਆਦਾ ਖਾਂਦੇ ਆ, ਉਹ ਫੀਡ ਨਾਲ ਬਿੱਠਾਂ ਨਹੀਂ ਆਉਂਦੀਆਂ, ਚੋਕ ਹੋਣ ਲੱਗ ਜਾਂਦੇ ਅੰਦਰੋਂ। ਇਹ ਇਹ ਚੋਕ ਨਾ ਹੋਵੇ ਬੱਚੇ, ਉਹਦੇ ਵਾਸਤੇ ਦਵਾਈ ਹੈ ਵੀਰੇ।
ਚੋਕ ਹੁੰਦੇ ਆ। ਉਹਦੇ ਵਾਸਤੇ ਦਵਾਈ ਆ ਇਹ।
ਹਾਂ ਹਾਂ
ਇੱਕ ਨਾ ਬਈ ਪਹਿਲਾਂ ਵੀ ਆਪਾਂ ਰੱਖਦੇ ਹੁੰਦੇ ਸੀਗੇ, ਮੁੱਲ ਵੇਚਣ ਆਉਂਦੇ ਹੁੰਦੇ ਸੀਗੇ ਬੱਚੇ ਤੇ ਆਪਾਂ ਲੈ ਲੈਂਦੇ ਸੀ, ਤੇ ਉਹਨਾਂ ਨੂੰ ਮੰਨ ਲਓ ਥੋੜ੍ਹੇ ਥੋੜ੍ਹੇ ਰੱਖਣੇ ਹੁੰਦੇ ਸੀ ਤੇ ਗੱਤੇ ਦੀਆਂ ਪੇਟੀਆਂ ਦੇ ਵਿੱਚ ਅਖਬਾਰ ਵਿਛਾ ਕੇ ਰੱਖ ਲੈਂਦੇ ਤੇ ਬਾਜਰਾ ਪਾਈ ਜਾਂਦੇ ਸੀ, ਹਨਾ?
ਹਾਂ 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 ਹਾਂ।
ਵੀ ਉਹਦੇ ਨਾਲੋਂ ਇਹ ਫੀਡ ਦਾ ਜ਼ਿਆਦਾ ਰਿਜ਼ਲਟ ਆ ਜਾਂ ਉਹਨਾਂ ਬਾਜਰਿਆਂ ਦਾ?
ਬਈ ਫੀਡ ਦਾ ਰਿਜ਼ਲਟ ਇੱਦਾਂ ਵੀ ਜੇ ਹੁਣ ਆਪਾਂ ਰੱਖ ਬਾਜਰੇ 'ਤੇ ਵੀ ਸਕਦੇ ਹਾਂ, ਜੇ ਥੋੜ੍ਹੇ ਘਾਣੇ ਘਰੇ ਰੱਖਣੇ ਕਣਕ 'ਤੇ ਵੀ ਰੱਖ ਸਕਦੇ ਹਾਂ, ਜਿਵੇਂ ਆਪਾਂ ਕਣਕ ਪਾਉਂਦੇ, ਰੋਟੀਆਂ ਪਾ ਦਿੰਦੇ ਹਾਂ, ਮੱਕੀ ਪਾ ਦਿਓ, ਉੱਦਾਂ ਵੀ ਰੱਖ ਸਕਦੇ ਹਾਂ।
ਹਾਂਜੀ। ਹਾਂ ਹਾਂ।
ਫੀਡ ਦਾ ਪਾਉਣ ਦਾ ਮਤਲਬ ਇਹ ਹੈ ਵੀਰੇ ਵੀ ਫੀਡ ਨਾਲ ਇਹਨਾਂ ਦੀ ਗਰੋਥ ਛੇਤੀ ਹੁੰਦੀ ਹੈ, ਇਹਨਾਂ ਨੂੰ ਸਾਰੇ ਨਿਊਟ੍ਰੀਸ਼ਨ ਪੂਰੇ ਮਿਲਦੇ ਜੋ ਇਹਨਾਂ ਦੀ ਗਰੋਥ ਲਈ, ਇਹਨਾਂ ਦੀ ਗਾਹਾਂ ਜਾ ਕੇ ਆਂਡਾ ਦੇਣ ਦੀ ਸਮਰੱਥਾ ਵਧਾਉਣੀ ਹੈ, ਉਹ ਚੀਜ਼ ਇਹਦੇ 'ਚ ਸਾਰੇ 'ਚ ਫੀਡ 'ਚ ਹੀ ਮਿਲਣੀ ਆ ਇਹਨੂੰ।
ਠੀਕ ਹੈ। ਵੀ ਜਿਵੇਂ ਆਪਾਂ ਕਟਰੂ ਬਛਰੂ ਛੇਤੀ ਤਿਆਰ ਕਰਦੇ ਹਾਂ, ਉਵੇਂ ਇਹਨਾਂ ਨੂੰ ਛੇਤੀ ਤਿਆਰ ਕਰਨ ਵਾਸਤੇ ਫੀਡਾਂ ਤਿਆਰ ਹੁੰਦੀਆਂ ਨਾ।
ਹਾਂ ਹਾਂ ਹਾਂ, ਛੇਤੀ ਤਿਆਰ ਕਰਨ ਵਾਸਤੇ ਫੀਡ, ਹਾਂ
ਠੀਕ ਹੈ, ਠੀਕ ਹੈ। ਤੇ ਇਹਦੇ ਵਿੱਚ ਤੁਸੀਂ ਹੁਣ ਇਹ ਦੋ ਨਸਲਾਂ ਰੱਖੀਆਂ ਹੋਈਆਂ ਤੇ ਦੋਵੇਂ ਆਂਡੇ ਵਾਲੀਆਂ?
ਹਾਂ। ਇੱਕ ਮੈਂ ਹੋਰ ਗੱਲ ਦੱਸ ਦਿਆਂ ਵੀਰਾਂ ਨੂੰ, ਇੱਕ ਵੀਰਾਂ ਨੂੰ ਫੀਡ ਦਾ ਵਹਿਮ ਹੁੰਦਾ ਵੀ ਇਹਦਾ ਫੀਡ ਵਾਲੇ ਆ ਯਾਰ, ਵੀ ਆਂਡਾ ਵੀ ਫੀਡ ਵਾਲਾ ਬਈ, ਇਹ ਬੱਚਾ ਵੀ ਫੀਡ ਵਾਲਾ, ਇਹਦਾ ਫੀਡ ਤੇ ਤਿਆਰ ਹੋਇਆ।
ਹਾਂਜੀ। ਹਾਂ। ਅੱਛਾ। ਹਾਂ, ਇਹ ਜ਼ਿਆਦਾ ਬਿਲਕੁਲ।
ਫੀਡ ਤਾਂ ਮੈਂ ਇਹ ਵਹਿਮ ਕੱਢਦਾ ਵੀ ਜਿਹੜਾ ਆਪਾਂ ਘਰੇ ਬੱਚੇ ਰੱਖਦੇ, 5 ਰੱਖ ਲਏ, 10 ਰੱਖ ਲਏ, ਉਹ ਰੱਖਣ 'ਚ ਤੇ 1000 ਬੱਚਾ ਰੱਖਣ 'ਚ ਬਾਈ ਬਾਹਲਾ ਫਰਕ ਹੁੰਦਾ।
ਹੂੰ। ਠੀਕ ਹੈ।
ਉਹ ਆਪਾਂ ਘਰੇ ਫਿਰਦਾ, ਚਿੱਚੜ ਵੀ ਖਾ ਲਏ ਉਹਨੂੰ ਪਸ਼ੂਆਂ ਦੇ, ਉਹ ਪਸ਼ੂਆਂ 'ਚ ਵੀ ਵੜ ਗਿਆ, ਉਹਨੇ ਰੂੜੀ 'ਤੇ ਪੈਰ ਮਾਰ ਲਏ, ਉਹਨੂੰ ਆਪਾਂ ਰੋਟੀ ਪਾਤੀ, ਕਣਕ ਪਾਤੀ, ਅੱਜ ਛੱਡਤਾ, ਉਹਦਾ ਆਪਾਂ ਨੂੰ ਕੋਈ ਟਾਈਮ ਪੀਰੀਅਡ ਨਹੀਂ, ਕੋਈ ਆਪਾਂ ਨੂੰ ਉਹਦਾ ਲਾਲਚ ਨਹੀਂ, ਉਹ ਚਾਹੇ ਸਾਲ ਨੂੰ ਆਂਡੇ ਦੇਣ ਲੱਗ ਜੇ।
ਹਾਂ। ਹੂੰ ਹੂੰ। ਸਹੀ ਹੈ। ਹਾਂ ਹਾਂ।
ਇਹ 'ਚੋਂ ਆਪਾਂ ਲੈਣੀ ਆ ਵੀਰੇ ਕਮਾਈ।
ਹਾਂ,
ਜੇ ਆਪਾਂ ਨੂੰ ਇਹਨੂੰ ਸਾਲ ਲਈ ਫਿਰਾਂਗੇ, ਸਾਲ 'ਚ ਸਮਾਈ ਕਰਾਂਗੇ, ਸਾਲ 'ਚ ਟਾਈਮ ਵੇਸਟ ਕਰਾਂਗੇ, ਫਿਰ ਕਦੋਂ ਜਾ ਕੇ ਕਮਾਈ ਲਵਾਂਗੇ? ਉਦੋਂ ਨੂੰ ਆਪਾਂ ਬੰਦਾ ਉਹੀ ਬਰਬਾਦ ਹੋ ਜੂ, ਸਾਲ ਖਵਾਊ ਕਿੱਥੋਂ?
ਸਹੀ ਗੱਲ ਆ।
ਫੀਡ ਦਾ ਮਤਲਬ ਇਹ ਹੈ, ਇਹਦੇ 'ਚ ਜਿਹੜੀ ਇਹ ਫੀਡ ਮਾਰਕੀਟ 'ਚ ਆਉਂਦੀ ਹੈ, ਇਹ 'ਚ ਮੱਕੀ ਹੁੰਦੀ ਹੈ ਬਾਈ, ਸੋਇਆਬੀਨ ਹੁੰਦੀ ਹੈ, ਛੋਲਿਆਂ ਦਾ ਛਿਲਕਾ ਹੁੰਦਾ, ਜਾਂ ਜਿਹੜੀ ਚੀਜ਼ ਚੋਕਰ ਵਗੈਰਾ ਜਾਂ ਆਪਣੇ ਪਸ਼ੂਆਂ ਨੂੰ, ਵੱਡੇ ਪਸ਼ੂਆਂ ਨੂੰ ਫੀਡ ਪਾਉਣੇ ਆ, ਉਹੀ ਚੀਜ਼ਾਂ ਇਹਦੇ 'ਚ ਹੁੰਦੀਆਂ।
ਹੂੰ। ਠੀਕ ਹੈ। ਹਾਂਜੀ।
ਫੀਡ ਦਾ ਮਤਲਬ ਇਹ ਹੈ ਵੀ ਇਹਦੇ ਨਿਊਟ੍ਰੀਸ਼ਨ ਪੂਰੇ ਹੁੰਦੇ ਆ, ਇਹਦੇ ਨਾਲ ਇਹਨੂੰ ਹਰੇਕ ਤੱਤ ਮਿਲ ਜਾਂਦਾ ਜੋ ਬਾਡੀ ਨੂੰ ਚਾਹੀਦਾ।
ਜੋ ਵੀ ਮਿਨਰਲ ਮਿਕਸਚਰ ਇਹਦੇ ਵਿੱਚ ਐਡ ਕਰੇ ਹੁੰਦੇ ਫੀਡ 'ਚ।
ਹਾਂ, ਉਹਦੇ ਨਾਲ ਇਹ ਛੇਤੀ ਗਰੋਥ ਕਰ ਜਾਂਦਾ। ਹਾਂ, ਇਹੀ ਚੀਜ਼ ਹੈ।
ਠੀਕ ਆ। ਓਕੇ। ਤੇ ਹੋਰ ਇਹਨਾਂ ਨੂੰ ਬਈ ਕੈਲਸ਼ੀਅਮ ਵਗੈਰਾ ਜਾਂ ਜਿਵੇਂ ਮਲਟੀ ਸਟਾਰ ਇਹੋ ਜਿਹੀਆਂ ਦਵਾਈਆਂ ਦਵੂਈਆਂ ਵੀ ਦੇਣੀਆਂ ਪੈਂਦੀਆਂ?
ਹਾਂ, ਕੈਲਸ਼ੀਅਮ, ਮਲਟੀਵਿਟਾਮਿਨ ਉਹ ਦੇਣੇ ਪੈਂਦੇ ਆ ਬਈ, ਜੇ ਆਪਾਂ ਚਾਹੁੰਦੇ ਆ ਵੀ ਇਹਨਾਂ ਦੀ ਗਰੋਥ ਸਹੀ ਹੋਵੇ, ਇਹਨਾਂ 'ਚ ਮੋਰਟੈਲਿਟੀ ਘੱਟ ਆਵੇ ਤੇ ਇਹਨਾਂ ਇਮਿਊਨਿਟੀ ਨਾ ਡਾਊਨ ਹੋਵੇ, ਉਹਦੇ ਲਈ ਮਲਟੀਵਿਟਾਮਿਨ, ਲੀਵਰ ਟੌਨਿਕ ਤੇ ਆਪਣੇ ਕੈਲਸ਼ੀਅਮ ਉਹ ਦੇਣੇ ਪੈਂਦੇ ਆ ਹਰ 10ਵੇਂ ਦਿਨ।
ਹਾਂਜੀ। ਹੂੰ। ਹਾਂ। ਹਾਂਜੀ। ਬਈ ਜਿਵੇਂ ਨਵੇਂ ਬੰਦੇ ਰੱਖਦੇ ਵੀ ਉਹਨਾਂ ਨੂੰ ਨੌਲੇਜ ਨਹੀਂ, ਹਨਾ?
ਹਾਂ
ਤੇ ਤੁਸੀਂ ਮਤਲਬ ਟ੍ਰੇਨਿੰਗ ਵੀ ਦਿੰਦੇ ਰਹੇ ਆ ਇਸ ਚੀਜ਼ ਦੀ?
ਹਾਂ ਹਾਂ, ਟ੍ਰੇਨਿੰਗ ਵੀ ਦਿੰਦੇ ਆ ਬਈ।
ਤੇ ਇਹਦੇ ਵਿੱਚ ਜਿਵੇਂ ਮੰਨ ਲਓ ਮਲੱਪਾਂ ਦੀਆਂ ਦਵਾਈਆਂ ਹੁੰਦੀਆਂ, ਇਹਨਾਂ ਦੇ ਵੀ ਡੀਵਾਰਮਿੰਗ ਕਰਨੀ ਪੈਂਦੀ ਹੈ?
ਹਾਂ ਹਾਂ, ਡੀਵਾਰਮਿੰਗ ਉਸੇ ਤਰ੍ਹਾਂ ਹੀ ਹੁੰਦੇ ਵੀਰੇ, ਜੇ ਵੱਡੇ ਪਸ਼ੂ ਆ, ਸਾਰਾ ਕੁਛ ਲਗਭਗ ਐਂ ਮੰਨ ਲਓ ਸਿਸਟਮ ਉੱਦਾਂ ਹੀ ਆ, ਫੀਡ ਵੀ ਉੱਦਾਂ ਹੀ ਆ, ਪਾਣੀ ਜਾਂ ਦਵਾਈਆਂ ਦੇਣੀਆਂ ਉਹ ਵੀ ਉੱਦਾਂ ਹੀ ਆ।
ਹਾਂਜੀ। ਕਿੰਨੇ ਸਮੇਂ ਬਾਅਦ ਕਰਨੀ ਪੈਂਦੀ ਹੈ ਇਹ ਡੀਵਾਰਮਿੰਗ ਇਹਨਾਂ ਦੀ?
ਡੀਵਾਰਮਿੰਗ ਵੀਰੇ ਹੁਣ ਹੋਊਗੀ ਇਹਦੇ ਜਦੋਂ 2 ਮਹੀਨਿਆਂ ਦਾ ਹੋ ਗਿਆ, ਉਦੋਂ ਬਾਅਦ 2 ਮਹੀਨਿਆਂ ਦੇ ਗੈਪ ਨਾਲ ਹੁੰਦੀ ਰਹਿੰਦੀ ਹੈ।
ਅੱਛਾ। ਠੀਕ ਹੈ। ਉਦੋਂ 2 ਮਹੀਨੇ ਤੋਂ ਪਹਿਲਾਂ ਵੀ ਕਰਨੀ?
ਹਾਂ, ਪਹਿਲਾਂ ਨਹੀਂ ਹੁੰਦੀ ਬਾਈ, ਨਹੀਂ ਨਹੀਂ, ਪਹਿਲਾਂ ਨਹੀਂ ਹੁੰਦੀ।
ਪਹਿਲਾਂ ਨਹੀਂ ਹੁੰਦੀ ਗੀ। ਓਕੇ।
ਹਾਂ
ਤੇ ਜੇ ਮੰਨ ਲਓ ਕੋਈ ਥੋਥੋਂ ਲਿਜਾਣਾ ਚਾਹੁੰਦਾ ਤੇ ਤੁਹਾਡਾ ਐਡਰੈਸ ਤੇ ਫੋਨ ਨੰਬਰ ਜ਼ਰੂਰ ਦੱਸੋ।
ਪਿੰਡ ਮੇਰਾ ਚਨਾਰਥਲ ਹੈ, ਜ਼ਿਲ੍ਹਾ ਪੈਂਦਾ ਬਠਿੰਡਾ। ਨੰਬਰ ਹੈਗਾ ਆਪਣਾ 9592132536।
ਹਾਂਜੀ।
ਬੱਚਾ ਵੀਰੇ ਮਿਲੂਗਾ ਬੁਕਿੰਗ ਤੇ ਮਿਲੂਗਾ ਇੱਕ ਦਿਨ ਦਾ।
ਠੀਕ, ਇੱਕ ਦਿਨ ਦਾ।
RIR ਤੇ ਬਲੈਕ ਅਸਲ ਦੋ ਬਰੀਡਾਂ ਮਿਲਣਗੀਆਂ ਤੇ 20-25 ਦਿਨਾਂ ਇਹ ਬੁਕਿੰਗ ਚੱਲੀ ਜਾਂਦੀ ਹੈ ਬਾਈ।
ਠੀਕ ਹੈ। ਠੀਕ, ਤੇ ਇਹਦੇ ਵਿੱਚ ਬਈ ਜਿਵੇਂ ਹੁਣ ਬੱਚੇ ਫਿਰਦੇ ਆ ਛੋਟੇ, ਤੇ ਇਹਨਾਂ ਦੀ ਮੁਰਗਾ ਮੁਰਗੀ ਦੀ ਪਛਾਣ ਕਿੰਨੇ ਸਮੇਂ ਬਾਅਦ ਹੁੰਦੀ ਹੈ?
ਜੇ ਤਾਂ ਆਪਾਂ ਡਾਕਟਰੀ ਲਾਈਨ ਤੋਂ ਕਰਾਉਣੀ ਹੈ ਵੀਰੇ, ਜੰਮਦੇ ਬੱਚੇ ਦੀ ਵੀ ਹੋ ਜਾਂਦੀ ਹੈ ਪਛਾਣ ਉਹ, ਪਰ ਉਹ ਚੀਜ਼ ਉਹੀ ਚੈੱਕ ਕਰ ਸਕਦਾ ਜਿਹੜਾ ਇਹ ਚੀਜ਼ 'ਚ ਫੁੱਲ ਐਕਸਪਰਟ ਹੈ।
ਹਾਂ ਹਾਂ।
ਆਮ ਬੰਦੇ ਨੂੰ ਇਹਦੀ ਕੋਈ ਨੌਲੇਜ ਨਹੀਂ।
ਠੀਕ।
ਆਮ ਬੰਦੇ ਨੂੰ ਜੇ ਉੱਦਾਂ ਦੇਖਣਾ ਤੁਰੇ ਫਿਰਦੇ, ਲਗਭਗ ਮਹੀਨੇ ਕੁ ਬਾਅਦ ਪਤਾ ਲੱਗਣ ਲੱਗ ਜਾਂਦਾ ਇਹ 'ਚ ਵੀ ਆਹ ਮੁਰਗੀਆਂ ਨੇ, ਆਹ ਮੁਰਗੇ ਆ।
ਹਾਂਜੀ। ਵੀ ਕਹਿਣ ਦਾ ਭਾਵ ਆ ਮਹੀਨੇ 'ਚ ਉਹ ਆਪਦਾ ਰੰਗ ਜਿਹਾ ਦਿਖਾਉਣ ਲੱਗ ਪੈਂਦੇ ਹਨਾ।
ਹਾਂ, 95% ਇਹਦੀ ਆਪਾਂ ਨੂੰ ਦਿਖਣ ਲੱਗ ਜਾਂਦਾ ਵੀ ਆਹ ਮੁਰਗੀਆਂ ਬਣਨਗੀਆਂ, ਆਹ ਮੁਰਗੇ ਬਣ।
ਠੀਕ।
ਉਹ 'ਚ ਇੱਕ ਦੋ ਹੋ ਸਕਦਾ ਵੀ ਆਪਾਂ ਨੂੰ ਭੁਲੇਖਾ ਰਹਿ ਜੇ। ਉੱਦਾਂ ਇਹ 'ਚ ਇੱਕ ਖੰਭਾਂ ਤੋਂ ਵੀ ਪਛਾਣ ਹੁੰਦੀ ਹੈ ਵੀਰੇ।
ਅੱਛਾ।
ਮੁਰਗੀ ਦੇ ਵੱਡੇ ਫਿਰ ਥੱਲੇ ਛੋਟੇ ਖੰਭ ਹੁੰਦੇ ਆ, ਮੁਰਗੇ ਦੇ ਇੱਕ ਸਾਰ ਖੰਭ ਹੁੰਦੇ ਆ, ਉੱਦਾਂ ਵੀ ਪਛਾਣ ਹੋ ਜਾਂਦੀ ਹੈ।
ਹਾਂ, ਇੱਕ ਸਾਰ ਹੁੰਦੇ। ਠੀਕ ਆ। ਤੇ ਹੁਣ ਜਿਵੇਂ ਬਾਈ ਤੁਸੀਂ ਇਹ 20-22 ਦਿਨਾਂ ਦੇ ਬੱਚੇ ਹੋ ਗਏ, ਤੇ ਹੁਣ ਵੀ ਇਹਨਾਂ ਨੂੰ ਹੀਟ ਦੀ ਪੂਰੀ ਫੁੱਲ ਜ਼ਰੂਰਤ ਹੁੰਦੀ ਜਾਂ ਕਿਵੇਂ?
ਹਾਂ, ਨਹੀਂ ਫੁੱਲ ਦੀ ਜ਼ਰੂਰਤ ਨਹੀਂ, ਹੀਟ ਦੀ ਜ਼ਰੂਰਤ ਹੈ।
ਹਾਂਜੀ।
ਇੱਦਾਂ ਨਹੀਂ ਵੀ ਇਹਨਾਂ ਨੂੰ ਠੰਡ ਨਹੀਂ ਲੱਗਣੀ ਚਾਹੀਦੀ। ਠੰਡ ਲੱਗਣ ਦਾ ਮਤਲਬ ਜਾਂ ਹੀਟ ਦਾ ਮਤਲਬ ਇਹ ਨਹੀਂ ਹੁੰਦਾ ਵੀਰੇ ਆਪਾਂ ਵੀ ਹੀਟ ਇਹਨਾਂ ਨੂੰ ਕੋਈ ਪ੍ਰੈਸ਼ਰ ਦੇਣਾ, ਜਾਂ ਹੀਟ ਦਾ ਮਤਲਬ ਇਹ ਆ ਵੀ ਇਹ ਨਾ ਜੇ ਇਹਨਾਂ 'ਤੇ ਟੈਂਪਰੇਚਰ ਘੱਟ ਜਾਏ, ਇਹ ਇਕੱਠੇ ਹੋਣ ਲੱਗ ਜਾਂਦੇ, ਖੂੰਜਿਆਂ ਨੂੰ ਵੜਨ ਲੱਗ ਜਾਂਦੇ ਆ।
ਹੂੰ। ਹਾਂ, ਇਹੀ ਗੱਲ ਮੈਂ ਸੋਚਦਾ ਸੀ ਬਾਈ, ਜਿਵੇਂ 1000 ਦੇ ਕਰੀਬ ਇਹ ਹੈਗੇ ਆ।
ਉੱਤੇ ਦਬ ਕੇ ਜਿਹੜੇ ਥੱਲੇ ਕਮਜ਼ੋਰ ਬੱਚਾ ਥੱਲੇ ਆ ਗਿਆ, ਉਹ ਮਾਰਿਆ ਜਾਣਾ।
ਉਹ ਮਾਰਿਆ ਜਾਂਦਾ।
ਹੀਟ ਦਾ ਮਤਲਬ ਇਹੀ ਹੈ।
ਹਾਂ।
ਹੀਟ ਜਦੋਂ ਹੋਊਗੀ, ਇਹਨਾਂ ਨੂੰ ਹੀਟ ਲੱਗੂ, ਇਹ ਆਸ ਦੇ ਨਾਲ ਚਿਪਣਗੇ ਨਹੀਂ, ਤੁਰੇ ਫਿਰਨਗੇ।
ਹਾਂਜੀ।
ਹੀਟ ਦਾ ਮਤਲਬ ਇਹੀ ਹੈ ਬਸ।
ਠੀਕ ਹੈ। ਠੀਕ ਆ, ਠੀਕ ਆ।
ਹਾਂ
ਵੀ ਇਹਨਾਂ ਨੂੰ ਵੀ ਹੀਟ ਉਨੀ ਕੁ ਪ੍ਰੋਪਰ ਚਾਹੀਦੀ ਵੀ ਆਪਦਾ ਖਿੱਲਰ ਕੇ ਬੈਠੇ ਰਹਿਣ ਹਨਾ, ਦੂਰ ਰਹਿਣ।
ਹਾਂ, ਇੱਕ ਦੂਜੇ ਤੋਂ ਦੂਰ ਰਹਿਣਾ ਇਹ।
ਇਹ ਜ਼ਿਆਦਾਤਰ ਇਹ ਦੱਬ ਕੇ ਹੀ ਮਰਦੇ ਆ, ਵੈਸੇ ਉਹ ਮੋਰਟੈਲਿਟੀ ਘੱਟ ਹੁੰਦੀ ਹੈ।
ਹਾਂ, ਜਦੋਂ ਇਹਨਾਂ ਦੇ ਹਾਂ ਵੈਸੇ ਨਹੀਂ ਮਰਦੇ। ਹਾਂ, ਵੈਸੇ ਮੋਰਟੈਲਿਟੀ ਮੇਨ ਹੁੰਦੀ ਉਹ ਹੈ। ਹਾਂ, ਜ਼ਿਆਦਾ ਉਹੀ ਹੁੰਦੀ ਆ, ਬਿਮਾਰੀਆਂ ਨਾਲ ਬਹੁਤ ਘੱਟ ਮਰਦੇ ਆ।
ਉਹੀ ਹੁੰਦੀ ਹੈ।
ਕੋਈ ਚਾਂਸ ਹੁੰਦਾ ਇਹਨੂੰ ਬਿਮਾਰੀ ਆ ਗਈ, ਉਹ ਮਰ ਗਿਆ। ਜ਼ਿਆਦਾ ਬੱਚਾ ਮੋਰਟੈਲਿਟੀ, ਬੱਚੇ 'ਚ ਮੋਰਟੈਲਿਟੀ ਦਬ ਕੇ ਮਰਨ ਦੀ ਹੁੰਦੀ ਹੈ, ਇੱਕ ਦੂਜੇ ਦਬ ਕੇ ਮਰਦੇ ਆ।
ਹੂੰ। ਤੇ ਬਿਮਾਰੀਆਂ ਵੈਸੇ ਆਉਂਦੀਆਂ ਕਿਹੜੀਆਂ ਕਿਹੜੀਆਂ ਜ਼ਿਆਦਾ ਬਈ ਇਹਨਾਂ ਦੇ ਵਿੱਚ?
ਬਾਈ ਬਿਮਾਰੀਆਂ ਜੇ ਤਾਂ ਦੇਖਿਆ ਜਾਵੇ ਤਾਂ ਬਹੁਤ ਆਉਂਦੀਆਂ ਵੀਰੇ।
ਠੀਕ ਹੈ।
ਇਹਦੇ 'ਚ ਰਾਣੀ ਖੇਤ ਆਉਂਦੀ ਹੈ, ਗੰਬੋਰੋ ਆਉਂਦੀ ਹੈ, ਫੋਲ ਪੌਕਸ ਆਉਂਦੀ ਹੈ, ਇੱਕ ਲੀਚੀ ਰੋਗ ਆਉਂਦਾ, ਅਤੇ ਜੇ ਵਾਹਿਗੁਰੂ ਨਾ ਕਰੇ ਤਾਂ ਬਰਡ ਫਲੂ ਵੀ ਆ ਜਾਂਦਾ ਬਾਈ।
ਹੂੰ।
ਉਹ 'ਚ ਤਾਂ ਫਿਰ ਖਤਮ ਹੀ ਮੰਨੋ ਜਿੱਡੇ ਦਾ ਜਿੰਨਾ ਫਾਰਮ ਹੀ ਖਤਮ ਆ ਜੇ ਉਹ ਆ ਜੇ ਤਾਂ।
ਠੀਕ ਹੈ। ਫਾਰਮ ਦੇ ਫਾਰਮ ਹੀ ਜਾਣੀ ਕਿ ਉਹ ਖਤਮ ਹੋ ਜਾਂਦੇ ਆ। ਠੀਕ ਹੈ, ਤੇ ਉਹਨਾਂ ਦੀ ਤੁਸੀਂ ਵੈਕਸੀਨ ਕਰਵਾ ਕੇ ਰੱਖਦੇ?
ਬਰਡ ਫਲੂ ਦੀ ਕੋਈ ਵੈਕਸੀਨੇਸ਼ਨ ਨਹੀਂ ਬਾਈ, ਬਾਕੀ ਦਵਾਈ ਬਿਮਾਰੀਆਂ ਦੀ ਹੈਗੀ ਹੈ ਵੈਕਸੀਨੇਸ਼ਨ, ਉਹਦਾ ਕੋਈ ਇਲਾਜ ਨਹੀਂ, ਉਹ ਤਾਂ ਆ ਗਈ ਤਾਂ ਖਤਮ ਹੀ ਹੈ।
ਅੱਛਾ। ਠੀਕ ਹੈ। ਓਕੇ।
ਹਾਂ,
ਤੇ ਦੇਖੋ ਬਈ ਦੋਸਤੋ, ਜੇ ਕੋਈ ਵੀਰ ਲਿਜਾਣਾ ਚਾਹੁੰਦਾ ਤੇ ਬਾਈ ਬੁਕਿੰਗ ਕਰਦਾ ਤੇ ਇੱਕ ਦਿਨ ਦਾ ਬੱਚਾ ਦਿੰਦਾ, ਤੇ ਕੋਈ ਭਰਾ ਬਾਈ ਨਾਲ ਸੰਪਰਕ ਕਰਕੇ ਲਿਜਾ ਸਕਦਾ ਆ। ਬੱਚੇ ਤੁਸੀਂ ਦੇਖ ਸਕਦੇ।
ਇੱਕ ਮੈਂ ਤੁਹਾਡੀ ਵੀਡੀਓ 'ਚ ਹੋਰ ਮੈਸੇਜ ਦੇਣਾ ਚਾਹੁੰਦਾ ਬਾਈ।
ਹਾਂਜੀ ਹਾਂਜੀ ਬਾਈ।
ਇੱਕ ਨਾ ਜਦੋਂ ਮੈਂ ਪਿਛਲੇ ਸਾਲ ਸਟਾਲ ਲਾਈ ਸੀ ਰੋਡ 'ਤੇ, ਕਈ ਵੀਰ ਕਹਿੰਦੇ ਹੁੰਦੇ ਸੀ ਬਈ ਆਂਡਾ ਮਹਿੰਗਾ ਹੈ।
ਅੱਛਾ। ਹਾਂ।
ਮੈਨੂੰ ਕਮੈਂਟ ਵੀ ਬਹੁਤ ਹੁੰਦੇ ਸੀ ਜਾਂ ਉੱਦਾਂ ਵੀ ਆ ਕੇ ਕਹਿ ਦਿੰਦੇ ਬਈ ਆਂਡਾ ਮਹਿੰਗਾ ਹੈ, ਇਹ ਤਾਂ 7-8 ਰੁਪਈਏ ਦਾ ਹੋਣਾ ਚਾਹੀਦਾ।
ਠੀਕ ਹੈ।
ਮੈਂ ਉਹਨਾਂ ਵੀਰਾਂ ਨੂੰ ਮੈਸੇਜ ਕਰਨਾ ਚਾਹੁੰਦਾ ਵੀ ਹੁਣ ਮੌਕਾ ਵੀਰੇ, ਬੱਚੇ ਲੈ ਜਾਓ, ਮੈਥੋਂ ਰੱਖ ਲਓ ਅਤੇ ਮੈਨੂੰ 7-8 ਰੁਪਈਆਂ ਦਾ ਆਂਡਾ ਜਦੋਂ ਮਰਜ਼ੀ ਦੇ ਜਾਇਆ ਕਰੋ।
ਹਾਂ। ਰੱਖ ਲਓ। ਸਹੀ ਹੈ, ਪਤਾ ਲੱਗ ਜਾਂਦਾ ਵੀ ਕਿੰਨਾ ਖਰਚਾ ਆਉਂਦਾ ਹਨਾ।
ਹਾਂ, ਤੁਹਾਨੂੰ ਪਤਾ ਲੱਗ ਜੂ ਵਾਕਈ 7-8 ਦਾ ਪੈਂਦਾ ਕਿ ਕਿਵੇਂ ਪੈਂਦਾ।
ਹੂੰ।
ਹਾਂ
ਇਹ ਜਿਹੜਾ ਆਂਡਾ ਹੁੰਦਾ ਵੀ ਇਹ ਮੇਲ ਫੀਮੇਲ ਦੇ ਮੇਲ ਨਾਲ ਹੀ ਬੱਚਾ ਆਉਂਦਾ ਜਾਂ ਫੀਡ ਤੇ ਹੀ ਆਉਂਦਾ ਬਈ ਇਹ?
ਹਾਂ, ਇਹ ਵੀ ਤੁਹਾਡਾ ਸਵਾਲ ਬਹੁਤ ਵਧੀਆ, ਇਹ ਵੀ ਪਿਛਲੇ ਸਾਲ ਬਹੁਤ ਰੌਲਾ ਪਿਆ।
ਹਾਂ, ਕਿਉਂਕਿ ਇਹਦੇ ਵਿੱਚ ਜ਼ਿਆਦਾ ਸ਼ੰਕਾ ਹੁੰਦੀਆਂ ਲੋਕਾਂ ਦੇ ਮਨਾਂ 'ਚ।
ਜਿਹੜਾ ਵੀਰੇ ਜਿਹੜਾ ਕੋਈ ਵੀ ਬਰਡ ਹੈ, ਪੰਛੀ ਜਾਂ ਲਓ ਕੋਈ ਵੀ ਲਾ ਲਓ, ਚਾਹੇ ਮੁਰਗੀ ਹੈ, ਚਾਹੇ ਸ਼ਤਰਮੁਰਗ ਹੈ, ਚਾਹੇ ਆਪਣੇ ਉੱਡਣ ਵਾਲੇ ਪੰਛੀ ਹੈ, ਕਬੂਤਰ ਹੈ, ਘੁੱਗੀ ਹੈ, ਕੋਈ ਵੀ ਲਾ ਲਓ, ਇਹਨਾਂ 'ਚ ਮੇਲ ਫੀਮੇਲ ਨਾਲ ਆਂਡਾ ਆਉਣ ਦਾ ਮਤਲਬ ਨਹੀਂ।
ਹਾਂਜੀ। ਹਾਂਜੀ। ਠੀਕ ਹੈ ਜੀ।
ਆਂਡਾ ਆਉਣਾ ਇੱਕ ਕੁਦਰਤੀ ਪ੍ਰਜਨਨ, ਵੈਸੇ ਤਾਂ ਆਂਡਾ ਤਾਂ ਵੱਡੇ ਹਰੇਕ ਜੀਵ 'ਚ ਹੀ ਆਉਂਦਾ, ਕਿਉਂਕਿ ਬੱਚਾ ਇੱਕ ਸੀਮਨ ਤੇ ਇੱਕ ਆਂਡੇ ਦੇ ਮਿਲਣ ਨਾਲ ਹੀ ਬਣਦਾ, ਉੱਦਾਂ ਹੀ ਬੱਚਾ ਇਹ 'ਚ ਬਣਦਾ।
ਠੀਕ ਹੈ। ਹਾਂ ਹਾਂ ਬਿਲਕੁਲ।
ਜੇ ਤੁਸੀਂ ਬੱਚਾ ਬਣਾਉਣਾ ਤਾਂ ਉਹਨੂੰ ਮੁਰਗੇ ਨਾਲ ਮੀਟ ਕਰਾ ਦਿਓ, ਯਾਨੀ ਕਿ ਉਹ 'ਚ ਸੀਮਨ ਲੈ ਲਓ, ਉਹ 'ਚ ਬੱਚਾ ਬਣ ਜਾ।
ਹੂੰ। ਠੀਕ।
ਜੇ ਤੁਸੀਂ ਬੱਚਾ ਚਾਹੁੰਦੇ ਹੋ ਨਹੀਂ ਬਣਾਉਣਾ, ਤਾਂ ਉਹ ਆਂਡਾ ਵੈਸੇ ਵੀ ਆਉਣਾ, ਉਹਦਾ ਕੁਦਰਤੀ ਪ੍ਰੋਸੈਸ ਆਉਣਾ ਹੀ ਆਉਣਾ ਬਈ, ਉਹਦੇ ਨਾਲ ਮੇਲ ਨਾਲ ਜਾਂ ਫੀਮੇਲ ਨਾਲ ਕੋਈ ਮਤਲਬ ਨਹੀਂ।
ਹੂੰ। ਵੈਸੇ ਹੀ ਬਣ। ਠੀਕ। ਠੀਕ ਹੈ ਜੀ।
ਹਾਂ,
ਓਕੇ ਬਾਈ ਜੀ, ਧੰਨਵਾਦ ਜੀ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ।